ਹਾਏ ਲੱਤ ਫੜਤੀ ਓ ਬੇਈਮਾਨੋ, ਓਏ ਮਾਪੇ ਲੱਤ ਮਾਰਤਾ ਓ ਕੱਲਾ।
ਹਾਂ ਹਾਂ
ਚਾਹ ਪੀ ਲਓ।
ਅੱਛਾ,
ਨਾਲੇ ਉਧਰ ਸਰਵਨ ਚਾਚੇ ਕੇ ਜਾਓ, ਉਹਨਾਂ ਦੇ ਪਾਠ ਦਾ ਭੋਗ ਹੈ।
ਕਹਿ ਕੇ ਤਾਂ ਗਿਆ ਨਹੀਂ ਕੋਈ, ਉਹੀ ਫਿਰੀ ਜਾਈਏ ਹੁਣ ਜਲੇਬੀਆਂ ਖਾਂਦੇ ਅਗਲੇ ਦੇ।
ਦੋ ਵਾਰੀ ਤਾਂ ਕਹਿ ਗਏ ਨੇ, ਹੁਣ ਤਾਂ ਆਪ ਘਰੇ ਬੈਠਦੇ ਨਹੀਂ ਤੁਸੀਂ। ਚਾਚੀ ਚਾਚੀ ਅਲੱਗ ਕਹਿ ਕੇ ਗਈ ਹੈ, ਚਾਚਾ ਅਲੱਗ ਕਹਿ ਕੇ ਗਿਆ।
ਕੌਣ ਕਹਿ ਕੇ ਕਰੇ? ਕੋਈ ਨਾ ਜਾਇਆ ਆਉਣਾ,
ਆ ਚਾਹ ਪੀ ਕੇ ਜਾਓ।
ਜੱਸੇ ਨੂੰ ਭੇਜ ਦੋ, ਕੋਈ ਨਾ ਆਪੇ ਜਾਊਗਾ। ਮੈਂ ਤਾਂ ਖਬਰਾਂ ਸੁਣਦਾ।
ਇਹਨੂੰ ਬਾਅਦ ਚ ਸੁਣ ਲਿਓ, ਜਾਓ ਪਹਿਲਾਂ।
ਉਹ ਵਗ ਜਾ ਭੈਣ ਦੇ, ਝਾਰ ਨਹੀਂ ਖਾ ਵੀ ਧੜਕੀ ਲੱਗ ਜੂ ਦਿਮਾਗ ਖਾਣਾ। ਕਿੱਧਰ ਗਈ ਤੜਕੇ ਦਾ ਓਏ?
ਕੰਮ ਗਿਆ ਤੀ। ਅੰਦਰ ਬਹਿ ਜਾਂਦਾ ਗਾ, ਉਰੇ ਕਾਹਤੋਂ ਬੈਠੇ?
ਅੰਦਰ ਲਾਈਟ ਹੀ ਨਹੀਂ ਹੈਗੀ ਮੇਰੇ ਪੁੱਤ ਦੀ।
ਬਾਟੀ ਲਓ।
ਪਾਣੀ ਲਈ ਭਾਬੀ। ਕੀ ਕਹਿੰਦੇ ਨੇ ਵੋਟਾਂ ਫਿਰ ਓਏ?
ਵੋਟਾਂ ਕਹਿਣਾ ਕਿ ਇਹ ਵੋਟਾਂ ਆ ਗਈਆਂ, ਮਾਰੋ ਮਾਰ ਕਰਦੀਆਂ, ਦੋ ਤਰੀਕ ਨੂੰ ਪਾ ਦਾਂਗੇ ਬਸ। ਸਾਰਾ ਟੱਬਰ ਇਤਕੀ ਜੰਮ ਕੇ ਪਾਵਾਂਗੇ ਵੋਟਾਂ।
ਪਾਉਣੀਆਂ ਨੇ ਕਿ ਪਵਾਉਣੀਆਂ ਨੇ?
ਉਹਨੂੰ ਆਪਾਂ ਤਾਂ ਕਾਹਦੀਆਂ ਪਾਉਣੀਆਂ ਨੇ ਵੋਟਾਂ, ਆਪਾਂ ਤਾਂ ਪਾਵਾਂਗੇ।
ਮੈਂ ਤਾਂ ਸੁਣਿਆ ਚੋਣ ਨਿਸ਼ਾਨ ਲੈਣ ਨੂੰ ਫਿਰਦਾ ਤੂੰ।
ਮੈਂ ਕਦਾ ਜਾਉ ਨਿਸ਼ਾਨ ਲੈਣ ਫਿਰਦਾ?
ਹੋਰ ਕੀ ਆ, ਸਾਰੇ ਮੈਂਬਰ ਹੋਰੀ ਕਹਿ ਰਹੇ ਸੀ ਆਪਣੇ ਵਿਹੜੇ 'ਚ ਗੱਲ ਉੱਡੀ ਪਿਆ, ਕਹਿੰਦੇ ਤੂੰ ਵੋਟਾਂ 'ਚ ਖੜਾ ਹੋਏਗਾ।
ਉਹ ਤਾਂ ਮੈਂ ਮੈਂਬਰੀ ਦੀ ਸਲਾਹ ਕਰਦਾ, ਮੈਂ ਜੇ ਮੈਂਬਰੀ ਖੜਾ ਹੋ ਜੇ, ਮੈਂ ਪੰਜ ਚਾਰ ਬੰਦੇ ਦੀ ਰਾਇ ਲੈ ਕੇ ਦੇਖਿਆ ਸੀ।
ਇਹ ਦੁੱਧ ਕੱਢੇਗਾ ਮੈਂਬਰੀ 'ਚ, ਤੂੰ ਦੱਸ ਕੀ ਕਰੇਗਾ ਮੈਂਬਰੀ 'ਚ ਖੜਾ ਹੋ ਕੇ?
ਓਏ ਕੰਜ ਦੇ ਵਧੀਆ ਚੀਜ਼ ਐ, ਸਮਾਂ ਇੱਕ ਤਾਂ ਪਾਵਰ ਚ ਹੋ ਜਾਂਗੇ ਆਪਾਂ, ਖੇਤਾਂ 'ਚ ਘਰ ਆ ਆਪਣਾ ਹੈ।
ਆਪ ਨੂੰ ਤਾਂ ਭੈਣ ਦੀ ਤੈਨੂੰ ਕੁਝ ਹੋਰ ਨਾ ਮਿਲ ਜੇ, ਕਿਉਂ ਮਰੀ ਜਾਂਦਾ।
ਓਏ ਸਿੱਧਾ ਭੈਣ ਦੀ ਪੱਠਲ ਘਰੇ ਆਉਂਦੀ ਹੋ ਜੂ ਆਪਣੇ।
ਭਲਾ ਪੱਠਲ ਨੂੰ ਤਾਂ ਸਾਂਭ ਲੈ ਜਿਹੜੀ ਘਰੇ ਫਿਰਦੀ ਐ।
ਇਹ ਕੀ ਕਹਿੰਦੀ ਐ? ਇਹ ਤਾਂ ਸਾਮੀ ਹੋਈ ਐ। ਹੈ
ਖੜਾ ਖੁੜਾ ਨਹੀਂ ਹੋਣਾ ਬਸ, ਕੋਈ ਫਾਰਮ ਫੋਰਮ ਨਹੀਂ ਭਰਨਾ। ਘਰੇ ਤਾਂ ਪਹਿਲੀ ਨਹੀਂ ਵੜਦਾ ਤੂੰ, ਹੋਰ ਫਿਰ ਟੌਰਾ ਚੱਕੀ ਨਿਕਲੀ ਫਿਰੀ ਫਿਰੇਂਗਾ।
ਓਏ ਕੁਛ ਨਹੀਂ ਹੁੰਦਾ ਹੈਗਾ, ਮੇਰੀ ਗੱਲ ਸੁਣ, ਜਿਹਦਾ ਤੀਵੀਂ ਵਾਲਾ ਨਿਕਲਿਆ ਤਾਂ ਇਹਨੂੰ ਖੜੀ ਕਰ ਦਾਂਗੇ ਵੋਟਾਂ 'ਚ।
ਉਹ ਕੀ ਫਾਇਦਾ ਵੀ ਪੈਸੇ ਦਾ ਗਾਲਾ ਹੈ ਯਾਰ।
ਹੈ
ਯਾਰ ਲੋਕ ਨੇ ਭੈਣ ਦੇ ਰਖਾ ਕੇ ਤੇਰੇ ਲਵੇ ਵੋਟਾਂ ਕਿਸੇ ਹੋਰ ਨੂੰ ਪਾ ਦੇਣਗੇ, ਫੇਰ ਦੱਸ ਕੀ ਕਰੇਗਾ?
ਓਏ ਕਾਹਨੂੰ ਪਾਉਂਦੇ ਨੇ?
ਬੇਇੱਜ਼ਤੀ ਕਰਾ ਕੇ ਬਹਿ ਜਾਏਗਾ।
ਮੈਨੂੰ ਮੈਨੂੰ ਤਾਂ ਆਪੇ ਵਿਹੜੇ ਵਾਲੇ ਸਾਰੇ ਆਪਣੇ ਇਹਦੇ ਲਈ ਢਾਲੀ ਵਾਲਾ ਪੱਤੀ ਵਾਲੇ ਆਪੇ ਕਹਿੰਦੇ ਨੇ, ਕਹਿੰਦੇ ਕਿ ਤੂੰ ਖੜਾ ਹੋ ਵੋਟਾਂ 'ਚ।
ਆ ਤੇਰੇ ਨਾਲ ਦਾ ਭੈਣ ਦੀ ਕਿਤੇ ਕੁਝ ਹੋਰ ਨਾ ਖੜਾ ਹੋਵੇ, ਤੂੰ ਤਾਂ ਕਹਣਾ ਨੀਟੂ ਸੱਟ ਵਾਲੀ ਹੂ ਤੇਰੇ ਭੈਣ ਤੋਂ ਘਰ ਚੋਂ ਵੀ ਨੀ ਵੋਟਾਂ ਪੈਣੀਆਂ, ਮਰੀ ਜਾਂਦਾ ਤੂੰ ਖੜਾ ਹੋਣ ਨੂੰ ਫਿਰਦਾ ਤੇ ਹੋਰ।
ਕਾਹਨੂੰ ਨਹੀਂ ਪੈਣੀਆਂ ਵੋਟਾਂ।
ਆਹੋ ਰਹਿਣ ਦੇ ਤੂੰ ਚੁੱਪ ਕਰਕੇ, ਠੀਕ ਹੈ? ਜਿਹਦੇ ਮਗਰ ਲੱਗਿਆ ਫਿਰਦਾ ਤੈਨੂੰ ਪਤਾ ਨਾਲੇ
ਓਏ ਚੰਗੀ ਵਧੀਆ ਗ੍ਰਾਂਟ ਖਾਵਾਂਗੇ, ਵਧੀਆ ਸਰਕਾਰੀ ਸਮਾਨ ਆਊਗਾ ਇੱਥੋਂ।
ਆ ਤੂੰ ਤਾਂ ਕਿਤੇ ਕੁਝ ਹੋਰ ਨਾ ਖਾਲੇ ਬਣਿਆ ਗ੍ਰਾਂਟ ਦਾ।
ਆ ਭੈਣ ਦਾ ਆ ਸਾਰੀ ਸੜਕ ਬਣਾ ਦਾਂਗੇ ਆਪਾਂ ਇੱਥੋਂ।
ਹਾਂ, ਅੱਜ ਕੱਲ ਤਾਂ ਸਾਲੀ ਉਹੀ ਸਖਤਾਈ ਹੋ ਰਹੀ ਆ, ਜੇ ਕਿਸੇ ਨੇ ਨੌ ਧਰਤਾ ਫੇਰ।
ਉਹ ਤੂੰ ਕਿਉਂ ਫਿਕਰ ਕਰੀ ਜਾਂਦਾ? ਕੁਛ ਨਹੀਂ ਕਹਿੰਦਾ ਉੱਥੇ ਕੋਈ।
ਉਹ ਬਸ ਬਈ ਰਹਿਣ ਦੇ, ਆ ਬੰਨੇ ਹੱਥ ਤੂੰ ਰਹਿਣ ਦੇ, ਛੱਡ ਖੜਾ ਇਹ ਚੀਜ਼ਾਂ ਨੂੰ।
ਖੇਤ ਗੇੜਾ ਮਾਰਿਆ ਕਰ ਭੈਣ ਦੀ, ਉਹੀ
ਓਏ ਕੰਜਦਿਆ, ਮੈਂ ਤੈਨੂੰ ਇੱਕ ਹੋਰ ਦੱਸਦਾ ਗੱਲ, ਘਰ 'ਚ ਇੱਕ ਮੋਹਤਰਮ ਬੰਦਾ ਹੋਣਾ ਜ਼ਰੂਰੀ ਹੈ। ਜਿੰਨਾ ਕਲੇਸ਼ ਆਪਣੇ ਘਰ 'ਚ ਰਹਿੰਦਾ ਹੈ, ਆਪਾਂ ਆਪਦਾ ਕਲੇਸ਼ ਆਪਦੇ ਘਰ 'ਚ ਆਪ ਹੀ ਨਿਬੇੜ ਲਿਆ ਕਰਾਂਗੇ।
ਓਏ ਉਹੀ ਤਾਂ ਗੱਲ ਆ, ਆਪਾਂ ਕਿਹਦੀ ਨਿਮੇੜ ਜਾਵਾਂਗੇ?
ਕਿਉਂ ਬਾਹਰ ਜ਼ਰੂਰ ਦਿਖਾਵਾਂਗੇ ਆਪਾਂ?
ਨਿਬੜਦਾ ਤਾਂ ਆਪਣੀ ਨਹੀਂ। ਸਾਲ 'ਚ ਦੋ ਵਾਰ ਤਾਂ ਅੱਡ ਹੋ ਜਾਂਦੇ ਆਪਾਂ, ਕਿਹਦੀ ਨਿਬੇੜਨ ਜਾਏਂਗਾ ਤੂੰ? ਆਲਾ ਕਹੂ ਬਈ ਤੂੰ ਆਪਦੀ ਨਿਬੇੜਦਾ ਪਹਿਲਾਂ, ਸਾਡੀ ਫਿਰ ਨਿਬੇੜੀ ਤੂੰ।
ਚੱਲ ਭਾਈ। ਤੂੰ ਤਾਂ ਮੈਂ ਤੈਨੂੰ ਕਿਹਾ, ਜਦੋਂ ਬੰਦਾ ਕੋਈ ਗਾਹਾਂ ਪੈਰ ਧਰਦਾ ਹੁੰਦਾ, ਤੁਸੀਂ ਤਾਂ ਪਹਿਲਾਂ ਉਹੀ ਗੱਲ ਹੈ, ਕਹਿੰਦਾ ਪਹਿਲਾਂ ਸਾਲੇ ਆਪਦੇ ਪੈਰ ਪਿੱਛੇ ਖਿੱਚਦੇ ਨੇ।
ਜਿੰਨੇ ਕੰਮ ਕਰਨੇ ਆ ਤੂੰ ਪੁੱਠੀ ਕਰਨੇ ਆ, ਦੇਖ ਤੂੰ ਸਿੱਧਾ ਕੰਮ ਕਰਿਆ ਅੱਜ ਤੱਕ?
ਉਹ ਕਹਾਵਤ ਸੱਚੀ ਹੋ ਗਈ, ਕਹਿੰਦਾ ਵੀ ਸਭ ਤੋਂ ਪਹਿਲਾਂ ਆਪ- ਆਪਦਾ ਬੰਦੀ ਲੱਤਾਂ ਖਿੱਚਦਾ ਹੁੰਦਾ।
ਆਪਦਾ ਬੰਦਾ ਨਾਲੇ ਹੋਰ ਆ। ਕਾਹਨੂੰ ਚਾਰ ਛੱਲੜ ਜਿਹੜੇ ਜੁੜੇ ਨੇ ਤੇਰੇ ਚੁੱਭਦੇ ਨੇ, ਉਹ ਲਾਉਣ ਨੂੰ ਫਿਰਦਾ ਤੂੰ। ਇਹ ਤਾਂ ਲੋਕ ਨੇ ਭੈਣ ਦੀ ਖਾ ਖਾ ਕੇ ਤੇਰੀ ਛੱਤਰ ਲਾਉਣਗੇ। ਕਿਹਦੇ ਮਿੱਤ ਹੋਏ ਨੇ ਲੋਕ, ਦੱਸ ਦੇ ਮੈਨੂੰ। ਉਹ ਮਰੀ ਜਾਣਾ ਫਿਰਦਾ ਉਰੇ ਪੰਗੇ ਲੈਣ ਨੂੰ।
ਆ ਲੈ ਜੀ ਚੱਕ ਕੇ ਭਾਂਡੇ ਜੇ ਆ ਖੇਤ ਜਾਨਾ ਉਹ ਖੇਤ ਲਈ ਦੀ ਰੋਟੀ ਉੱਥੇ।
ਚੰਗਾ।
ਆ ਰੇੜੂਆ ਲੈ ਜਾ ਚੱਕ ਕੇ, ਤੇ ਕੋਈ ਚੱਕ ਕੇ ਲੈ ਇੱਥੋਂ।
ਲੈ ਜੂਗਾ।
ਮੈਂ ਕਹਿੰਦਾ ਬਾਦਲ ਨੇ ਗਾਹ ਪਾੜ ਰੱਖਿਆ ਓਏ ਹੈ। ਚੱਲ ਭਾਈ ਮਨਾ ਖੇਤ ਚੱਲੀਏ।
ਹੋ ਹੋ ਦੇਖ ਲੈ ਲੈ ਬੋਲੇ ਜੱਟ ਕਿੱਡੀ ਦੂਰ ਆ ਕੇ ਬਹਿ ਗਏ ਹੈ। ਨੇ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਕੋਲ ਤਾਂ ਸਾਧਨ ਹੈਗਾ, ਤੁਸੀਂ ਤਾਂ ਮਿੰਟ 'ਚ ਹੀ ਪਿੰਡ ਵਗ ਜਾਂਦੇ ਹੋਗੇ, ਤੇ ਮੇਰੇ ਵਰਗਾ ਕਿੱਧਰ ਜਾਊਗਾ ਜਿਹਨੇ ਪੈਦਲ ਆਉਣਾ ਹੈ? ਐਡੀ ਜੀਭ ਨਿਕਲ ਗਈ। ਲੈ ਦੇਖ ਲੈ, ਕੰਮ ਲੈ ਲੋ ਅਕਲੇ, ਪਤਾ ਨਹੀਂ ਘਰੇ ਕੋਈ ਮਿਲੂਗਾ, ਪਤਾ ਨਹੀਂ ਨਹੀਂ ਕੋਈ ਹੈਂ। ਭਾਗ ਸਿਆਂ ਜੱਸੇ।
ਜਾ ਦੇਖਿਆ ਹੀ ਮੈਣਾ ਬਾਹਰ ਕੌਣ ਹੈ।
ਹੋਰ ਭਾਈ ਠੀਕ ਹੋ ਭਾਈ? ਭਾਗ ਸਿਆਂ ਹੈਗੇ ਭਾਈ?
ਸਤਿ ਸ਼੍ਰੀ ਅਕਾਲ। ਨਾ ਜੀ, ਉਹ ਤਾਂ ਖੇਤ ਗਏ ਹੋਏ ਨੇ।
ਅੱਛਾ, ਜੱਸਾ ਹੋਊਗਾ ਭਾਈ, ਫਿਰ ਉਹਨੂੰ ਬੁਲਾ ਦਿਓ।
ਹਾਂ, ਜੱਸਾ ਹੈ।
ਹਾਂ, ਬੁਲਾ ਦਿਓ।
ਜੱਸੇ, ਆ ਬਾਹਰ ਪਤਾ ਨਹੀਂ ਕੌਣ ਹੈ, ਤੈਨੂੰ ਬੁਲਾਈ ਜਾਂਦਾ।
ਕਿਹੜਾ ਹੋਇਆ ਭੈਣ ਦਾ ਸਾਡੇ ਵਾਲੇ ਤਾਂ ਨੀ ਕਿਤੇ ਚੰਦ ਚ। ਅੱਛਾ।
ਹੋਰ ਜੱਸੇ?
ਲੈ ਇਹ ਤਾਂ ਆਪਣਾ ਕਸਤੂਰੀ ਲਾਲ ਬਾਣੀ ਆ।
ਠੀਕ ਹੈ?
ਕੀ ਹਾਲ ਹੈ?
ਵਧੀਆ ਵਧੀਆ।
ਠੀਕ ਹੋ?
ਹਾਂ ਹਾਂ, ਤੂੰ ਸੁਣਾ?
ਹਾਂ ਹਾਂ, ਵਧੀਆ ਵਧੀਆ।
ਵਧੀਆ ਵਧੀਆ। ਗਰਮੀ ਵਾਲੀ ਕਰਾਈ ਬੈਠਾਂਗਾ।
ਕਿਵੇਂ ਤੁਸੀਂ ਗਰਮੀ ਚ ਫਿਰ ਜਾਣਾ? ਤੁਹਾਡੇ ਵਾਲੀ ਤਾਂ ਪਨੀਰੀ ਭੈਣ ਉਹੀ ਨਹੀਂ ਬਾਹਰ ਨਿਕਲਦੀ ਏਸੀਆਂ ਤੋਂ ਬਿਨਾਂ।
ਉਹ ਨਿਕਲਣਾ ਪੈਂਦਾਗਾ, ਨਿਕਲਣਾ ਪੈਂਦਾ, ਰਕਮ ਦਾ ਕੰਮ ਆ ਸਾਰਾ।
ਹੈ
ਹੋਰ ਤੈਨੂੰ ਪਤਾ ਹੀ ਆ ਕਿੱਥੇ ਨਿਕਲਿਆ ਜਾਂਦਾ ਹੂੰ ਤਾਂ।
ਤੁਹਾਡੇ ਤਾਂ ਮੈਂ ਟਿੰਡ ਜੀ ਤਾਂ ਤੁਹਾਡੀ ਲਾਲ ਹੋ ਗਈ।
ਹੋਰ ਦੇਖ ਲੈ ਜੱਸੇ, ਚਾਹੇ ਤੂੰ ਤਾਂ ਜ਼ਬਾਨ ਨਾਲ ਕਰਦਾ ਹੈ, ਮੈਂ ਤਾਂ ਫਿਰ ਕਰਮ ਨਾਲ ਕਰਦਾ ਹੁੰਦਾ। ਤੈਨੂੰ ਮੇਰੇ ਛੰਗਲ ਫਲ ਔਖਾ ਹੋਵੇਗਾ।
ਨਾ ਆਪਾਂ ਤਾਂ ਮਖੌਲ ਕਰਦੇ ਲਾਲਾ ਜੀ।
ਹਾਂ, ਦੇਖ ਕੇ ਕਰਿਆ ਕਰ।
ਨਾ ਨਾ ਨਾ, ਹੋਰ ਸਿਹਤਾਂ ਵੇਤਾਂ ਕਿਵੇਂ ਨੇ?
ਹਾਂ, ਸਿਹਤਾਂ ਵੇਤਾਂ ਵਧੀਆ ਐਂ ਜਮ।
ਘਰੇ ਸਾਰੇ ਵਧੀਆ?
ਘਰੇ ਕੌਣ ਆ?
ਹੂੰ।
ਮੈਂ ਤੇ ਸਕੁੰਤਲਾਂਗੇ।
ਹਾਂ।
ਅੱਛਾ, ਉਹ ਮੁੰਡਾ ਜਾ
ਮੁੰਡੇ ਜਿਹੇ ਤਾਂ ਚੰਦ ਚੜਾਤਾ, ਤੀਵੀਂ ਲੈ ਕੇ ਭੱਜ ਗਿਆ।
ਕੀ ਹੋ ਗਿਆ? ਅੱਛਾ,
ਹਾਂ, ਹੁਣ ਕੀ ਕਰੀਏ?
ਕਰਨਾ ਕੀ ਹੈ ਲਾਲਾ ਜੀ, ਦਬਾ ਦੋ ਜਿਹੜੇ ਤੁਹਾਡੇ ਸੱਤ ਫੇਰੇ ਜੇ ਹੁੰਦੇ ਨੇ, ਆਪਦਾ ਬਸਾ ਲਓ। ਜੱਟਾਂ ਵਾਲਾ ਕੰਮ ਥੋੜਾ, ਸਾਡੇ ਤਾਂ ਇੱਥੇ ਡੰਗ ਮਡਾਂਗੀ ਹੋ ਕੇ ਫੇਰ ਵੀ ਨਹੀਂ ਪੈਂਦਾ ਘਰ ਬਸਦੇ ਹੈ।
ਬਸਾ ਤਾਂ ਲਈਏ।
ਹਾਂ,
ਸਕੁੰਤਲਾ ਦੀ ਉਮਰ ਤੀ ਤਿੰਨ ਜਵਾਕਾਂ ਦੀ ਮਾਂ ਤੀ।
ਅੱਛਾ, ਦੁਕਾਨਦਾਰੀ ਫਿਰ ਤਾਂ ਵੱਡੀ ਉਹ ਖੋਲ ਲਈ ਉਹਨੇ ਹੈ।
ਹਾਂ, ਜਮਾ ਪੱਠਾ ਬਿਠਾਤਾ ਐਨ ਜਮਾ।
ਚਲੋ ਕੋਈ ਨਾ ਕੋਈ ਨਾ ਕੋਈ ਨਾ। ਪ੍ਰੀਤ, ਨਿੰਬੂ ਪਾਣੀ ਬਣਾਈਏ?
ਨਿੰਬੂ ਪਾਣੀ ਤਾਂ ਕਾਹਨੂੰ, ਬਸ ਰਹਿਣ ਦੇ ਨਿੰਬੂ ਪਾਣੀ ਤਾਂ।
ਹਾਂ,
ਮੈਂ ਤਾਂ ਫੋਨ ਆਇਆ ਸੀਗਾ ਭਾਗ ਸਿਉਂ ਦਾ।
ਅੱਛਾ,
ਹਾਂ, ਤੇ ਆਹ ਰਕਮ ਫੜਾਉਣ ਆਇਆ ਸੀਗਾ।
ਰਕਮ
ਹਾਂ,
ਸਾਡੇ ਨੂੰ ਪੈਸੇ ਦੀ ਕਿੱਥੋਂ ਲੋੜ ਪਈ?
ਵੀਹ ਵਾਲੀ ਰਕਮ ਆ ਗਈ, ਸੈਲਰ ਚ ਆਇਆ ਸੀ ਮੈਂ ਤਾਂ ਇੱਧਰ, ਮੈਂ ਕਿਹਾ ਚੱਲ ਰਕਮ ਫੜਾ ਆਈਏ।
ਅੱਛਾ, ਵੀਰੇ ਦੀ ਹੈ।
ਹਾਂ,
ਠੀਕ ਹੈ ਠੀਕ ਹੈ ਠੀਕ ਹੈ, ਜਿਹੜੀ ਉਹ ਫਸਲ ਜੀ ਵੇਚਦੀ ਹੈ।
ਫਸਲ ਵੇਚੀ ਤੀਗੀ।
ਪੱਕਾ ਵੀਰੇ ਦੀ ਹੈ ਕਿ ਸਾਡੇ ਵਾਲੇ ਚੋਂ ਕੱਢਤੇ ਇੱਧਰ ਖਾਤੇ ਚੋਂ ਹੈ?
ਨਾ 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 ਨਾ, ਵੀਰੇ ਦੀ ਹੈਗੀ ਫਸਲ।
ਤੁਹਾਡਾ ਕੋਈ ਪਤਾ ਜਿਹਾ ਵੀ ਨਹੀਂ ਲੱਗਦਾ, ਮੈਂ ਗੱਦੀ ਤੇ ਬੈਠੇ ਪੈਨੀ ਘੁਮਾਉਣੇ ਹੋ ਤੁਸੀਂ ਤਾਂ।
ਨਹੀਂ ਨਹੀਂ, ਮੈਂ ਕਿਹਾ ਆ ਇਹ ਲੈ,
ਅਹ ਕਿੰਨੇ ਨੇਗੇ?
ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਅੱਛਾ, ਗੱਲ ਐ ਆ ਲਾਲਾ ਜੀ, ਦੇਖੋ ਸਾਡਾ ਵੀਰੇ ਨਾਲ ਚਲੋ ਮੰਨਦੇ ਆ ਵਰਤ ਵਰਤੀਆ ਹੈਗਾ ਗਾ, ਸਾਡੇ ਵੱਡਣ ਨਾਲ ਵਧੀਆ ਉਹਦੀ ਬੈਠਣੀ ਉੱਠਣੀ ਐ ਰਕਮ ਫਿਰ ਉਹਦੀ ਆ।
ਹਾਂ ਹਾਂ,
ਮੈਂ ਕਿਹਾ ਤੁਸੀਂ ਉਹਨੂੰ ਫੜਾ ਦਿਓ, ਸਾਨੂੰ ਕਾਹਨੂੰ ਵਿੱਚ ਲੈ ਕੇ ਆਉਣਾ ਤੁਸੀਂ?
ਉਹਦੇ ਕੋਲੇ ਉਹਦੇ ਕੋਲੇ ਵੀ ਗਿਆ ਸੀਗਾ, ਤਿੰਨ ਗੇੜੇ ਮਾਰਿਆ, ਨਾਲੇ ਮਲੀਨ ਭੇਜਿਆ ਸੀਗਾ।
ਹਾਂ, ਅੱਛਾ,
ਹਾਂ, ਗਾਈ ਦੇ ਫੋਸ ਜਿੱਡਾ ਜਿੰਦਾ ਲਾ ਰੱਖਿਆ ਐਡਾ ਵੱਡਾ।
ਤੁਸੀਂ ਖੇਤ ਨਹੀਂ ਗਏ?
ਖੇਤ ਹੁਣ ਮੈਂ ਖੇਤ ਨਹੀਂ ਜਾਣਦਾ ਤੁਹਾਡਾ ਕਿੱਥੇ ਆ ਖੇਤ?
ਅੱਛਾ, ਚਲੋ ਕੋਈ ਨਾ, ਆਪਾਂ ਬਾਗ ਚੱਲਦੇ ਹਾਂ ਖੇਤ।
ਹਾਂ,
ਆ ਲਓ, ਆ ਉਸੇ ਨੂੰ ਦੇ ਦਿਓ ਜੀ, ਸਾਨੂੰ ਕਾਹਨੂੰ ਵਿੱਚ ਵਿਚੋਲੇ ਪਾਉਣੇ ਹੋ ਤੁਸੀਂ ਹੈ?
ਚੱਲ ਫਿਰ, ਚੱਲ ਫਿਰ ਤੂੰ ਹੀ ਚੱਲ ਨਾਲ ਫਿਰ। ਹਾਂ,
ਚਲ ਐਂ ਕਰਦੇ ਫਿਰ ਚਾਹ ਪੀ ਕੇ ਚੱਲਦੇ ਆਪਾਂ।
ਚਾਹ ਤਾਂ ਫਿਰ ਟਾਈਮ ਨਾਲ ਬਾਹਲਾ ਲੱਗ ਜੇ।
ਨਾ ਨਾ ਕੋਈ ਨਾ। ਪ੍ਰੀਤ, ਚਾਹ ਬਣਾ ਵਧੀਆ ਕਾੜੀ ਜੀ। ਕੋਈ ਨਾ, ਚੱਲਦੇ ਆਪਾਂ। ਆ ਕਰ ਲਓ ਨੀ ਢੂਹੀ ਸਿੱਧੀ ਉਰੇ ਕਰਨੀ ਹੈ।
ਚੱਲ ਫਿਰ ਐਂ ਕਰ। ਹਾਂ ਹਾਂ, ਬਸ ਤੂੰ ਹੀ ਨਹੀਂ ਤੱਕੀ ਹੈਗਾ, ਟੁੱਟਿਆ ਪਿਆ ਮੈਂ ਤਾਂ ਜਮਾਂ, ਜਵਾਕਾਂ ਨੇ ਦੁਖੀ ਕਰਤਾ।
ਵੋਟ ਕਿਹਨੂੰ ਪਾਏਂਗੇ ਐਤਕੀ ਓਏ?
ਜਿਹਨੂੰ ਮਰਜ਼ੀ ਪਾ ਦਾ। ਆ ਮੇਰੇ ਸਾਲੇ ਨੂੰ ਫੁੱਲ ਜਿਹੜੇ ਨੂੰ ਤਾਂ ਨਹੀਂ ਪਾਉਂਦਾ ਹੈ। ਲੈ ਲੈ ਮੇਰੇ ਸਾਲੇ ਨੇ ਤੇ ਲੀਚੀ ਨਹੀਂ ਵੜਨ ਦਿੰਦਾ ਭਾਗੂਆ।
ਤੂੰ ਦੇਖ ਲੈ ਫਿਰ ਹੁਣ ਕਿਸਾਨ ਨਹੀਂ ਵੜਨ ਦਿੰਦੇ ਪੰਜਾਬ 'ਚ ਇਹਨੂੰ ਹੈ।
ਆ ਬੈਂਗਣ ਨਹੀਂ ਵੜਨ ਦਿੰਦੇ। ਆਏ ਤਾਂ ਯਾਰ ਅੱਧੇ ਪੰਜਾਬ 'ਚ ਤਾਂ ਰੈਲੀਆਂ ਲਾ ਗਿਆ ਉਹ ਹੈ।
ਉਹ ਭਾਈ ਪੈਸੇ ਦੇ ਜ਼ੋਰ ਨਾਲ ਲਾਉਂਦਾ ਵੀ ਰਿਹਾ, ਪੈਸੇ ਦਾ ਜ਼ੋਰ ਪੁਲਿਸ ਦੀ ਤਾਕਤ ਕੀ ਨਹੀਂ ਕਰਾਉਣ ਦੀ।
ਆ ਆ ਮੇਰਾ ਸਾਲਾ ਅੱਧੇ ਪੰਜਾਬ 'ਚ ਕਹਿੰਦਾ ਫਿਰਦਾ ਬਾਈਓ ਬਹਿਣੋ, ਇਹ ਮਾਂ ਦਾ ਮਕਲਾਵਾ ਬਹਿਣੋ, ਮੇਰੇ ਸਾਲੇ ਦਾ ਗੱਜਾ।
ਇਹਦਾ ਜਿਹੜਾ ਮਰਜ਼ੀ ਆ ਜਾ ਭਾਈ, ਕਿਸਾਨ ਦਾ ਖੂਨ ਤਾਂ ਹਰੇਕ ਚੂਸਦੇ ਨੇ, ਜਿਹੜਾ ਮਰਜ਼ੀ ਆ ਜਾ ਚਾਹੇ।
ਆ ਆ ਭਾਈ ਕੀ ਕਰੀਏ ਹੈ।
ਹੂੰ, ਅੱਧੀ ਤਾਂ ਹੋ ਗਈ ਸਿੱਧੀ ਹੈ।
ਆਏ ਅਬ ਖਰਚਾ ਮੜਾ ਜਿਹਾ ਦਮ ਜਾ ਲੈ ਲਾ ਹੈ।
ਕੀ ਹੋ ਰਿਹਾ ਕੰਜਰ ਦਾ ਤੈਨੂੰ ਓਏ? ਉਹ ਗੱਲ ਜੀ ਰਹੀ ਨਹੀਂ ਟੱਸ ਜੀ ਸਰੀਰ 'ਚ ਹੁਣ ਤੇਰੇ 'ਚ
ਖਾਲੇ ਭਾਗੂਆ ਹੈ, ਕੋਈ ਲੋਕਾਂ ਨੇ ਖਾਲੇ, ਕੋਈ ਟਾਈਮ ਨੇ ਖਾਲੇ ਹੈ, ਕੁਛ ਆਪਦਿਆਂ ਨੇ ਖਾਲੇ। ਬਸ ਮੈਨੂੰ ਭਾਗੂਆ ਕਿਸੇ ਗੱਲ ਦਾ ਮਲਾਲ ਨਹੀਂ ਹੈਗਾ ਹੈ। ਜੋਗੇ ਨਾਲ ਵੀ ਮੇਰੀ ਹੋ ਗਈ ਗੱਲਬਾਤ।
ਹੈ।
ਆ ਚਰਨੋਂ ਵਾਲੀ ਗੱਲ ਰੜਕਦੀ ਆ ਭਾਗੂਆ ਹੈ।
ਜੋਗੇ ਨਾਲ ਬੈਠੀ ਜਾਂਦੀ ਸੀ ਕਿਵੇਂ ਸਾਲਾ ਹੈ।
ਇਹ ਤਾਂ ਭਾਈ ਤੈਨੂੰ ਦੱਸਾਂ, ਤੀਵੀਆਂ ਹੁੰਦੀਆਂ ਨੇ, ਪੈਸੇ ਦਾ ਲਾਲਚ ਤੇ ਤਾਕਤ ਬਹੁਤ ਕੁਛ ਕਰਾਉਂਦੀਆਂ ਨੇ, ਮਗਰ ਲਾ ਲੈਂਦੀਆਂ ਨੇ ਤੀਵੀਂ ਜਾ।
ਤਾਕਤ ਤਾਂ ਬਥੇਰੀ ਆ ਮੇਰੇ ਚ, ਬਥੇਰੀਆਂ ਖਰਾਕਾਂ ਖਾਧੀਆਂ ਨੇ, ਤਾਕਤ ਵਾਲਾ ਦਾ ਕੋਈ ਹੈ।
ਉਹ ਪੈਸਾ ਨਹੀਂ ਹੈਗਾ ਨਾ, ਪੈਸਾ ਮਾਰਦਾ
ਫਿਰ ਪੈਸਾ ਹੁਣ ਮੈਂ ਕਿੱਥੋਂ ਲਿਆਵਾਂ ਉਮਰ ਚ ਪਈ ਹੈ, ਮੈਂ ਤਾਂ ਕੁਝ ਕਰਨ ਜੋਗਾ ਵੀ ਨਹੀਂ।
ਹੈ। ਓਏ ਇੱਕ ਤਰਕੀਬ ਲਾਈ ਆਪਾਂ, ਕੰਜ ਦਾ ਤਾਕਤ ਦਿਖਾਉਣੀ ਪਊ ਉਹਨੂੰ ਚਰਨ ਨੂੰ।
ਹਾਂ ਹਾਂ, ਕੋਲ ਕਰੀਏ।
ਘੋਲ ਕਿਉਂ ਕਰਨਾ ਕੰਜ ਦਾ, ਮੂਹਰੇ ਆਉਂਦੀਆਂ ਨੇ ਵੋਟਾਂ ਹੁਣ ਆਪਣੇ ਪਿੰਡ ਪੰਚਾਇਤੀ ਦੀਆਂ।
ਹਾਂ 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 ਹਾਂ,
ਜੇ ਇੱਕ ਪਾਸੇ ਤੂੰ ਖੜਾ ਹੋ ਜਾਏ, ਇੱਕ ਪਾਸੇ ਮੈਂ ਖੜਾ ਹੋ ਜਾ, ਹੈ ਇੱਕ ਆਪਣਾ ਹੋਰ ਮੋਹਨ ਬੰਦਾ ਖੜਾ ਕਰ ਦਈਏ। ਜਦੋਂ ਪੰਚਾਇਤ ਚ ਤਿੰਨ ਬੰਦੇ ਮੈਂਬਰ ਆਪਣੇ ਹੋਏ, ਆਪਣਾ ਜ਼ੋਰ ਪਊ ਕਿ ਨਹੀਂ ਪਊ ਸਰਪੰਚ ਤੇ? ਜਿਵੇਂ ਮਰਜ਼ੀ ਕਰਾ ਲਈ ਹੋਰ ਆਪਾਂ।
ਮੈਂ ਮੈਂ ਖੜਾ ਤਾਂ ਹੋ ਜਾ ਭਾਗੂਆ, ਜਿਹੜਾ ਮੇਰਾ ਸਾਲਾ ਸਾਧਨ ਦਾ ਗਿੰਦਰੀ ਹੈ ਉਹ ਖੜਾ ਹੋਊਗਾ, ਉਹ ਥੋੜੇ ਤਕੜੇ ਜ਼ਿਆਦੇ ਨੇ ਹੈ, ਸਾਰੀ ਵੋਟ ਉਹਦੇ ਕਣੀ ਹੈ।
ਹਾਂ ਹਾਂ, ਉਧਰ ਥਣ ਫੜ ਨੂੰ ਖੜਾ ਹੋਵੇਂਗਾ ਉਹਦੇ ਬਾੜ ਚ ਤੂੰ।
ਮੈਂ ਆਪਦੇ ਬਾਹਰ ਚ ਹੀ ਖੜਾ ਹੋਊਂਗਾ ਫਿਰ ਮੈਂ ਹੋਰ ਹੋਰ।
ਇਹ ਕੰਜਰ ਦੇ ਆ ਬਾੜੇ ਬਦਲਾ, ਚਰਨ ਵਾਲੇ ਬਾੜ ਚ ਹੋ ਜਾਗਾ ਖੜਾ ਤੂੰ। ਹੈ ਮਾੜਾ ਜਿਹਾ ਸੋਚ ਕੇ ਦੇਖ, ਜੇ ਕਦੇ ਤੂੰ ਜਿੱਤ ਗਿਆ ਹੈ, ਤੇਰੇ ਬਿਨਾ ਪੁੱਛੇ, ਤੇਰਾ ਗੂਠਾ ਲੱਗੇ ਬਿਨਾ ਦੱਸ ਚਰਨੋਂ ਦੇ ਬੀਹੀ ਬਣ ਜੂਗੀ ਨਾ ਚਰਨੋਂ ਦੀ ਬੜੇ ਨਾਲੀ ਹੈ।
ਹਾਂ, ਨਾ ਨਾ ਨਾ,
ਜਦੋਂ ਚਰਨੋਂ ਦੇ ਗੇਟ ਮੂਹਰੇ ਗੋਡੇ ਜਿੰਨਾ ਹੋਇਆ ਟੋਆ, ਸਾਰਾ ਗੰਦਮੰਦ ਚਰਨੋਂ ਦੇ ਗੇਟ ਮੂਹਰੇ ਇਕੱਠਾ ਹੋਇਆ, ਚਰਨੋਂ ਤਾਂ ਆਪੇ ਹਾੜੇ ਕੱਢੂ ਤੇਰੇ।
ਹਾਂ
ਹੈ ਇੱਕ ਆ ਸਰਕਾਰੀ ਟੱਟੂ ਟੱਟੀਆਂ ਜਿਹੀਆਂ ਆਉਂਦੀਆਂ ਨੇ ਜਿਹੜੀਆਂ ਲੈਟਰਿੰਗਾਂ ਬਣਦੀਆਂ ਨੇ ਸਰਕਾਰੀ, ਇਹ ਨਾ ਬਣਨੀ ਉਹਦੇ ਘਰੇ ਮੇਰੇ ਪੁੱਤ ਦੀ ਦੇ।
ਗਾ ਹਾਂ ਹਾਂ ਹਾਂ, ਗੱਲ ਤੇਰੀ ਸਿਆਣੀ ਆ ਭਾਗੂਆ।
ਜਦੋਂ ਤੜਕੀ ਸੱਤ ਵਜੇ ਡੱਬਾ ਲੈ ਕੇ ਜਾਇਆ ਕਰੂ ਰੂੜੀਆਂ ਕਣੀ, ਇਹ ਤਾਂ ਤੇਰੇ ਲੇਲੜੀਆਂ ਕੱਢੂ ਵੀ।
ਹਾਂ, ਮੇਰੇ ਸਾਲੀ ਦਾ ਨਰੇਗਾ ਚੋਂ ਨੌ ਕਟਾ ਦੂੰ ਹੈ।
ਐਂ ਕਰੀ, ਇਹਨੂੰ ਤਾਕਤ ਦਿਖਾ, ਫੇਰ ਸੈੱਟ ਹੋਊ ਕਹਾਣੀ।
ਹਾਂ ਲੈ ਫਿਰ।
ਹੈ ਇੱਕ ਤੈਨੂੰ ਮੈਂ ਹੋਰ ਦੱਸਦਾ, ਜਿਵੇਂ ਮਰਜ਼ੀ ਕਰ, ਮਿੱਠਾ ਪਿਆਰਾ ਹੋ ਕੇ ਕਿਰਾ ਚਰਨ ਨੂੰ ਵੜਿਆ ਕੇ ਦੇਖ, ਚਰਨ ਨੂੰ ਲਵੇ ਲਾ, ਉਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਤੀਵੀਆਂ ਨੇ ਉੱਥੋਂ ਖਿੱਚ ਵੋਟ
ਹਾਂ, ਚੱਲ ਪੋੜ ਤਾਂ ਪੈ ਜੂ ਮੈਨੂੰ ਹੈ।
ਪਾਵਾਂਗੇ।
ਬਸ ਬਈ ਠੀਕ ਹੈ।
ਹੈਂ
ਮੈਂ ਮੈਂ ਕਰ ਦੂੰ ਹੁਣ ਜਾ ਕੇ ਬਾਈਓ ਬਹਿਣੋ ਹੈ। ਮੈਂ
ਉਹ ਕਿਹੜਾ ਗਿਆ ਓਏ? ਜੱਸੇ ਨੇ ਕਿਹੜਾ ਬੈਠਾ ਹੁੰਦਾ?
ਮੇਰੀ ਤਾਂ ਨਿਗਾਹ ਜੀ ਕਮਜ਼ੋਰ ਹੋ ਰਹੀ ਆ ਮੇਰੇ ਸਾਲੇ ਦੀ, ਮੈਨੂੰ ਨਹੀਂ ਦੀਂਦਾ ਕੁਛ ਹੈ।
ਆ ਜਾ।